ਇਹ 'ਚ ਬਦਾਮ, ਕਾਜੂ, ਖਸਖਸ, ਕਾਲੀ ਮਿਰਚ, ਇਲਾਚੀ ਛੋਟੀ, ਗੁਲਾਬ ਦਾ ਪੱਤਾ, ਗੁਲਕੰਦ, ਠੀਕ ਆ, ਭਖੜਾ ਹੋ ਗਿਆ। ਇਹ 12-13 ਆਈਟਮਾਂ ਪੈਂਦੀਆਂ ਜੀ ਇਹਦੇ ਵਿੱਚ ਤੇ ਇਹਨਾਂ Shardai ਬਣਦੀ ਆ। ਲੀਵਰ ਦੀ ਕਮਜ਼ੋਰੀ, ਲੱਕ ਦੀ ਕਮਜ਼ੋਰੀ, ਫੇਫੜੇ। ਇਹ ਰੋਜ਼ਾਨਾ ਬੰਦਾ Shardai ਦਾ ਗਲਾਸ ਛਕੇ ਨਾ, ਫਿੱਟ ਰਹੂਗਾ ਬੰਦਾ, ਕਮਜ਼ੋਰੀ ਨਹੀਂ ਆਉਣ ਦਊਗਾ।
ਤੇ ਜਿਹੜਾ ਇਹ ਘੋਟਾ ਹੈਗਾ, ਘੋਟਣਾ ਹੈਗਾ, ਇਹ ਕਿਹੜੇ ਦਰਖਤ ਦਾ ਹੈਗਾ?
ਇਹ ਨਿੰਮ ਦਾ ਜੀ।
ਇਹਦੇ ਕੀ ਫਾਇਦੇ ਬਾਬਾ ਜੀ?
ਇਹ ਨਿੰਮ ਦੇ ਬਹੁਤ ਫਾਇਦੇ ਆ ਜੀ। ਇਹ ਪੁਰਾਤਨ ਸਮੇਂ ਤੇ ਜਿਹੜੇ ਸਿੰਘ ਆ ਜੀ, ਇਹ ਨਿੰਮਾਂ ਦਾਤਣ ਦਾਤਣ ਕਰਦੇ ਹੁੰਦੇ ਸੀ। ਇਹ ਤੇਰੇ ਦਾਤਣ ਨਾਲ ਇਹਦਾ ਕੋੜਪਣ ਮਰਦਾ ਮੂੰਹ ਦਾ, ਨਾ ਦੰਦ ਸਾਫ਼ ਕਰਦੀ ਹੈ ਜੀ। ਇਹ ਪੂਰੇ ਬੈਨੀਫਿਟ ਆ ਨਿੰਮ ਜੀ। ਇਹ ਬਿਮਾਰੀ ਤੋਂ ਪੂਰਾ ਐਨ ਜਿਹਨੂੰ ਕਹਿ ਦਈਏ ਪੂਰੇ ਓਕੇ ਰਿਪੋਰਟ ਤੇ ਆਈ ਇਹ।
ਬਿਮਾਰੀਆਂ ਤੋਂ ਵੀ, ਕਹਿੰਦੇ ਸਕਿਨ ਦੀ ਬਿਮਾਰੀਆਂ ਲਈ ਵੀ ਕਾਫੀ ਲਾਹੇਵੰਦ ਹੈ।
ਹਾਂਜੀ ਹਾਂਜੀ ਬਈ, ਫੋੜੇ ਫਿੰਸੀਆਂ ਨਹੀਂ ਹੋਣ ਦਿੰਦੀ ਆ ਜੀ ਇਹ, ਫਿੰਸੀਆਂ ਜਿਵੇਂ ਕਿ ਹੋ ਜਾਂਦੀਆਂ।
ਤੇ ਹੋਰ ਬਾਬਾ ਜੀ ਕੀ ਕੀ ਪੈਂਦਾ ਨਾਲ? ਇਹ ਠੰਡੀ ਹੁੰਦੀ ਹੈ ਗਰਮੀਆਂ 'ਚ ਤਸੀਰ ਇਹਦੀ?
ਇਹ ਠੰਡੀ ਹੁੰਦੀ ਆ ਬਈ ਗਰਮੀਆਂ 'ਚ। ਹਾਂ, ਤਸੀਰ ਠੰਡੀ ਹੁੰਦੀ ਆ। ਜਦੋਂ ਇਹ ਸਾਰੀ ਆਈਟਮਾਂ ਦੀ ਬਣ ਕੇ ਰਗੜੀ ਗਈ ਨਾ, ਫਿਰ ਜੋ ਜਲ ਛੱਡ ਕੇ ਥੋੜ੍ਹਾ ਸਮੁੰਦਰ ਛੱਡਤਾ, ਫਿਰ ਇਹ ਠੰਡੀ ਹੋ ਗਈ ਇਹ ਚੀਜ਼। ਇਹ ਫਿਰ ਗਰਮ ਨਹੀਂ ਰਹਿੰਦੀ ਜੀ। ਇਹਦੀ ਫਿਰ ਪੂਰੇ ਬੈਨੀਫਿਟ ਮਿਲਦਾ, ਤਾਕਤ ਮਿਲਦੀ ਇਹਨੂੰ ਚੀਜ਼ ਨਾਲ।
ਤੇ ਤੁਸੀਂ ਕਿੱਦਾਂ ਸਿੱਖਿਆ, ਕਿਹਨੇ ਸਿਖਾਈ ਤੁਹਾਨੂੰ ਇਹ
ਅਸੀਂ ਤਾਂ ਸਾਡੇ ਸ਼ੁਰੂ ਤੋਂ ਦਾਦੇ ਪੜਦਾਦੇ ਇਸੇ ਕੰਮ 'ਚ ਹੀ ਰਹੇ ਆ ਜੀ। ਹਾਂਜੀ, ਰਵਾਇਤ ਚੱਲਦੀ ਆ ਰਹੀ ਹੈ ਜੀ।
ਰਵਾਇਤ ਚੱਲੀ ਆ ਰਹੀ ਹੈ? ਤੇ ਤੁਹਾਡੀ ਕਿੰਨੀ ਉਮਰ ਹੈਗੀ ਇਸ ਟਾਈਮ?
ਮੈਂ 23ਵੇਂ ਸਾਲ 'ਚ ਲੱਗਿਆ ਜੀ।
23 ਸਾਲ ਦੇ ਲੱਗੇ ਹੋ, ਠੀਕ ਹੈ।
ਹਾਂਜੀ,
ਤੇ ਕਿੰਨੇ ਸਾਲ ਤੋਂ ਕਰ ਰਹੇ ਹੋ ਇਹ ਕੰਮ?
ਸਾਨੂੰ ਤਾਂ ਹੋ ਗਏ 20 ਸਾਲ ਹੀ ਆ ਤਾਂ।
20 ਸਾਲ ਹੋ ਗਏ।
ਹਾਂਜੀ, ਸਾਡੀ ਇੱਕ ਪੱਖੋਵਾਲ ਰੋਡ 'ਤੇ ਵੀ ਦੁਕਾਨ ਆਪਣੀ ਫਿਰ। ਹਾਂਜੀ
ਤੇ ਲੋਕਾਂ ਦਾ ਕਿੱਦਾਂ ਦਾ ਸਹਿਯੋਗ ਮਿਲਦਾ, ਕਿੱਦਾਂ ਲੋਕ ਕਰਦੇ ਪਸੰਦ ਸ਼ਹਿਰ, ਕਿਉਂਕਿ ਲੁਧਿਆਣੇ ਸ਼ਹਿਰੀ ਲੋਕ ਹੈ?
ਹਾਂਜੀ ਭਾਈ, ਇਹ ਸ਼ਹਿਰੀ ਲੋਕ ਆ ਜਿਹੜੇ ਹੁਣ ਉਹਨਾਂ ਨੂੰ ਹੌਲੀ ਹੌਲੀ ਨੌਲੇਜ ਆਉਂਦੀ ਜਾਂਦੀ ਹੈ ਵੀ ਇਹ ਚੀਜ਼ ਦੀ ਪੂਰੀ ਬੈਨੀਫਿਟ ਚੀਜ਼ ਆ, ਪੂਰੀ ਤਗੜੀ ਚੀਜ਼ ਆ ਜੀ ਇਹ। ਹੁਣ ਹੌਲੀ ਹੌਲੀ ਜਿਵੇਂ ਕਿ ਠੰਡੇ ਜਿਵੇਂ ਕਿ ਪੀਂਦੇ ਆ, ਕੌਂਡੀਆਂ ਪੀਂਦੇ ਆ, ਨਿਮਕੇ ਪੀਂਦੇ ਆ, ਉਹਨਾਂ ਪੂਰੀ ਬੈਸਟ ਚੀਜ਼ ਆ ਜੀ ਇਹ, ਹੈ ਨਾ ਜੀ। ਇਹ ਪੂਰੇ ਲਾਭਮੰਦ ਕਰਦੀ ਹੈ ਚੀਜ਼ ਆਹ।
ਤੇ ਸਮਾਨ ਸਾਰਾ ਜਿਹੜਾ ਪਿਓਰ ਪਾਉਂਦੇ ਹੋ ਵਿੱਚ?
ਮੈਂ ਕਹਿੰਦਾ ਤੁਹਾਡੇ ਅੱਖਾਂ ਮੂਹਰੇ ਸਾਹਮਣੇ ਪਾ ਕੇ ਆਪਾਂ ਰਗੜਦੇ ਪਿਆ ਜੀ ਉਹਨੀ। ਹਾਂਜੀ,
ਤੇ ਕਿੰਨਾ ਕੁ ਤਿਆਰ, ਕਿੰਨੇ ਕੁ ਦਾ ਵੇਚਦੇ ਹੋ ਘੁੱਟ, ਕਿੰਨੇ ਕੁ ਦਾ ਇੱਕ ਗਲਾਸ ਵੇਚਦੇ ਹੋ?
ਇਹ 50 ਰੁਪਈਏ ਦਾ ਗਲਾਸ ਵੇਚੀਦਾ ਬਾਬਾ ਜੀ। ਹਾਂਜੀ,
ਤੇ ਫਾਇਦੇ ਕਿੰਨੇ ਆ, ਬੈਨੀਫਿਟ ਹੋਰ ਕੀ ਕੀ ਬੈਨੀਫਿਟ ਹੈ?
ਬੈਨੀਫਿਟ ਪੂਰੇ ਤਗੜੇ ਬੈਨੀਫਿਟ ਆ ਜੀ ਇਹ। ਰੋਜ਼ਾਨਾ ਜੇ ਗਲਾਸ ਛਕੇ, ਜੇ ਬੰਦਾ ਕਹੇ ਵੀ ਇੱਕ ਗਲਾਸ ਛਕ ਕੇ ਆਪਾਂ ਕਹੀਏ ਵੀ ਇਹਨਾਂ ਦੀ ਤਾਕਤ ਆ ਜੀ, ਉਹਨਾਂ ਦੀ ਗੱਲ ਬਣਦੀ ਹੈਗੀ। ਇੱਕ ਇੱਕ ਆਪਾਂ ਰੋਟੀ ਖਾ ਕੇ ਇੱਕ ਦਿਨ 'ਚ ਕਹੀਏ ਵੀ ਆਪਾਂ ਪਹਿਲਵਾਨ ਬਣ ਗਏ, ਪਹਿਲਵਾਨ ਤਾਂ ਬਣਿਆ ਨਹੀਂ ਨਾ ਉਹ। ਜੇ ਖੁਰਾਕ ਪੂਰੀ ਰੋਜ਼ਾਨਾ ਕਰਦਾ ਰਹੂਗਾ, ਫਿਰ ਖੁਰਾਕ ਲੱਗੂਗੀ ਨਾ ਉਹਨੂੰ।
ਅੱਛਾ, ਲੋਕਾਂ ਦੇ ਮਨ 'ਚ ਰਹਿੰਦਾ ਵੀ ਇਹ ਘੋਟਾ ਤਿਆਰ ਹੋ ਰਿਹਾ, ਕੀ ਪਤਾ ਨਹੀਂ ਇਹਦੇ 'ਚ ਕੋਈ ਨਸ਼ਾ ਨਾ ਹੋਵੇ, ਭੰਗ ਨਾ ਹੋਵੇ, ਸੋ ਉਹਨਾਂ ਨੂੰ ਕੀ ਸੰਦੇਸ਼ ਹੈ?
ਨਹੀਂ ਨਹੀਂ, ਹੁਣ ਜਿਹੜੀ ਅੱਜ ਕੱਲ੍ਹ ਦੀ ਪੰਜੀਰੀ ਆ ਨਾ, ਉਹਨਾਂ ਨੂੰ ਪਤਾ ਲੱਗਦਾ ਜਾਂਦਾ, ਨੌਲੇਜ ਆਉਂਦੀ ਜਾਂਦੀ ਆ ਉਹ ਚੀਜ਼ ਦੀ ਵੀ ਇਹ ਵਧੀਆ ਚੀਜ਼ ਆ, ਬੈਨੀਫਿਟ ਚੀਜ਼ ਆ। ਹੁਣ ਪਹਿਲਾਂ ਸੀ ਇਹ ਭੁੱਲ ਬੈਠੇ ਸੀ ਇਹ ਚੀਜ਼ਾਂ ਨੂੰ, ਹੁਣ ਇਹ ਉਹਨਾਂ ਨੂੰ ਚੇਤੇ ਆਉਂਦੀ ਜਾਂਦੀ ਆ ਵੀ ਹਾਂ ਵੀ ਚੀਜ਼ਾਂ ਵਧੀਆ ਨੇ ਇਹ।
ਤੇ ਇਹਦੇ 'ਚ ਤਾਂ ਨਹੀਂ ਕੋਈ ਨਸ਼ਾ, ਕੋਈ ਭੰਗ?
ਨਹੀਂ ਨਹੀਂ ਭਾਈ, ਇਹ Shardai ਆ ਜੀ ਇਕੱਲੀ। ਹਾਂ, ਪਿਓਰ Shardai ਜੀ।
ਪਿਓਰ Shardai ਹੈ।
ਹਾਂਜੀ।
ਇੱਥੇ ਬਾਈ ਜੀ 2 ਮਹੀਨੇ ਹੋ ਗਏ ਖੜ੍ਹੇ ਨੂੰ।
2 ਮਹੀਨੇ ਹੋ ਗਏ। ਕਿੱਦਾਂ ਦਾ ਸਮਰਥਨ ਲੋਕਾਂ ਦਾ ਮਿਲ ਦਾ ਕਿਵੇਂ?
ਹਾਂ, ਪਹਿਲਾਂ ਪਹਿਲਾਂ ਤੇ ਲੋਕਾਂ ਨੂੰ ਪਤਾ ਨਹੀਂ ਸੀਗਾ ਇੰਨਾ, ਉਹ ਸੋਚਦੇ ਸੀ ਖਰੇ ਭੰਗ ਭੁੰਗੀ ਵੇਚਦੇ ਆ ਇਹ। ਤਾਂ ਹੁਣ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਚੀਜ਼ Shardai ਵੇਚਦੇ ਆ ਇਕੱਲੇ, ਅਸੀਂ ਬੈਨਰ ਵੀ ਲਗਾਇਆ Shardai ਦਾ, ਤੇ ਪਤਾ ਲੱਗ ਗਿਆ, ਹੁਣ ਲੋਕ ਆਉਂਦੇ ਨੇ ਗਾਹਕ ਆਪਣੇ ਕੋਲੋਂ।
ਕਿਹੜਾ ਕਿਹੜਾ ਸਮਾਨ ਜਿਹੜਾ ਪਾਉਂਦੇ ਹੋ Shardai ਦੇ ਵਿੱਚ?
Shardai ਦੇ ਵਿੱਚ ਯਾਨੀ ਕਿ ਜਿਵੇਂ ਕਾਜੂ, ਬਦਾਮ, ਪਿਸਤਾ ਵਗੈਰਾ, ਚਾਰੋਂ ਮਗਜ਼, ਕਾਲੀ ਮਿਰਚ, ਛੋਟੀ ਇਲਾਚੀ ਵਗੈਰਾ, ਹੋਰ ਚੈਰੀ ਵਗੈਰਾ, ਗੁਲਕੰਦ, ਇੱਕ ਕਮਰਕਸ, ਪਖੜੇ, ਇਹ ਜਿਹੜੀ ਜਿਹੜੀ ਰੀੜ੍ਹ ਦੀਆਂ ਹੱਡੀਆਂ ਵਾਸਤੇ ਬਹੁਤ ਤਾਕਤਵਰ ਹੁੰਦੇ ਨੇ। ਠੀਕ ਹੈ। ਬਾਕੀ ਜਿਹੜਾ ਮਟੀਰੀਅਲ ਦੂਸਰਾ, ਇਹ Shardai ਜਾ ਕੇ ਆਪਣੇ ਫੇਫੜਿਆਂ ਦੀ ਗਰਮੀ, ਕਿਡਨੀਆਂ ਦੀ ਗਰਮੀ ਇਹ ਕੱਢਦੀ ਆ ਬਾਥਰੂਮ ਰਸਤੇ।
ਪਰ ਇਹ ਜਿਹੜੇ ਮਗਜ ਹੁੰਦੇ, ਕਹਿੰਦੇ ਵੀ ਕਾਜੂ ਬਦਾਮ ਤਾਂ ਗਰਮ ਮੰਨੇ ਜਾਂਦੇ ਆ।
ਗਰਮ ਹੁੰਦੇ ਨੇ, ਸਾਰੀ ਚੀਜ਼ਾਂ ਗਰਮ ਨੇ ਵਾਲੀਆਂ। ਇਹ ਜਦੋਂ ਇਹਨਾਂ ਦਾ ਇੱਕ ਤੱਤ ਬਣ ਜਾਂਦਾ ਨਾ ਰਗੜ ਕੇ, ਉਦੋਂ ਇਹ ਫਿਰ ਠੰਡਿਆਈ ਬਣ ਜਾਂਦੀ ਆ। ਜਿਹੜੇ ਆਪਣੇ ਬਜ਼ੁਰਗ ਸ਼ੁਰੂ ਤੋਂ ਕਹਿੰਦੇ ਆ ਰਹੇ ਨੇ ਠੰਡਿਆਈ, ਹਿੰਦੀ 'ਚ ਲੋਕ ਕਹਿੰਦੇ ਨੇ ਠੰਡਿਆਈ, ਪੰਜਾਬੀ 'ਚ Shardai.
Shardai ਕਹਿੰਦੇ ਆ।
ਹਾਂਜੀ।
ਤੇ ਪਿਓਰ ਹੁੰਦੀ ਸਾਰਾ ਸਮਾਨ ਪਿਓਰ ਪਾਉਂਦੇ ਹੋ?
ਸਾਰਾ ਸਮਾਨ ਪਿਓਰ ਅਸੀਂ ਪਾਉਂਦੇ ਹਾਂ, ਦੁੱਧ ਵੀ ਪਾਈਦਾ ਵਿੱਚ, ਯਾਨੀ ਕਿ ਵੀ ਜਿਹੜਾ ਬੰਦਾ ਇੱਕ 50 ਰੁਪਏ ਦਾ ਗਲਾਸ ਪੀਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਅਸੀਂ ਕੁਛ ਪ੍ਰਾਪਤ ਕੀਤਾ।
ਕਿੰਨੇ ਗਾਹਕ ਰਿਪੀਟ ਹੁੰਦੇ ਆ ਜਿਹੜੇ ਮੁੜ ਮੁੜ ਕੇ ਆਉਂਦੇ ਆ ਪੀਣ ਲਈ, ਇੱਕ ਵਾਰੀ ਜਾ ਕੇ ਜਦੋਂ ਪੀ ਕੇ ਜਾਂਦੇ ਨੇ?
ਜਿਹੜੇ ਵੀ ਆਪਣੇ ਕੋਲੋਂ ਕਬੱਡੀ ਵਾਲੇ ਮੁੰਡੇ ਆਉਂਦੇ ਆ, ਆਪਣੇ ਲੋਧੀ ਕਲੱਬ ਵਾਲੇ ਪਹਿਲਵਾਨ ਆਉਂਦੇ ਆ ਜਿਹੜੇ, ਉਹ ਤਾਂ ਆਪਣੇ ਕੋਲੋਂ ਸਵੇਰੇ ਸ਼ਾਮੀ ਆਉਂਦੇ ਆ ਉਹ, ਠੀਕ ਆ। ਬਾਕੀ ਜਿਹੜੇ ਬਜ਼ੁਰਗ ਆਉਂਦੇ ਆ, ਕਈ ਕਈ ਲੇਡੀਜ਼ ਆਉਂਦੀਆਂ, ਕਈ ਬੱਚੇ ਵੀ ਆ ਜਾਂਦੇ ਨੇ ਜਿਹਨਾਂ ਨੂੰ ਪਤਾ ਲੱਗਦਾ, ਪੰਜਾਬੀ ਆਪਣੇ ਸਿੱਖਾਂ ਦੇ ਬੱਚੇ ਨੇ ਜਿਹੜੇ।
ਅੱਛਾ, ਕੋਈ ਵੀ ਪੀ ਸਕਦਾ ਹੈ, ਕੋਈ ਵੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ?
ਕੋਈ ਵੀ ਪੀ ਸਕਦਾ ਜੀ, ਇਹਦੇ 'ਚ ਇੱਕ ਪੈਸੇ ਦਾ ਨਸ਼ਾ ਨਹੀਂ ਹੁੰਦਾ।
ਅੱਛਾ, ਇਹ ਦੇਖਿਆ ਵੀ ਤੁਸੀਂ ਚੀਨੀ ਵੀ ਨਹੀਂ ਵਰਤਦੇ, ਸ਼ੱਕਰ ਵਰਤਦੇ ਹੋ, ਦੇਸੀ ਖੰਡ ਵਰਤਦੇ ਹੋ।
ਸ਼ੱਕਰ ਵਰਤਦੇ ਆ ਅਤੇ ਵਾਲੀ ਬੂਰਾ ਸ਼ੱਕਰ ਵਰਤਦੇ ਆ ਦੋਨੋਂ, ਖੰਡ ਨਹੀਂ ਵਰਤਦੇ, ਉਹਦੇ ਨਾਲ ਮੱਖੀ ਆਉਂਦੀ ਆ ਅਤੇ ਨਾਲੇ ਉਹ ਮਿਲਾਉਣ ਦੇ 'ਚ ਟਾਈਮ ਲੱਗਦਾ, ਇਸ ਕਰਕੇ ਫਿੱਕੀ ਰੱਖਦੇ ਆ। ਕੋਈ ਗਾਹਕ ਸ਼ੂਗਰ ਵਾਲੇ ਆਉਂਦੇ ਆ, ਉਹ ਫਿੱਕੀ ਮੰਗਦੇ ਆ ਸ਼ੂਗਰ ਵਾਲੇ, ਠੀਕ ਹੈ। ਜਦੋਂ ਗਾਹਕ ਖੜ੍ਹ ਜਾਵੇ ਆਣ ਕੇ, ਜਿਹੋ ਜਿਹੀ ਮੰਗੇ ਉਹੋ ਜਿਹੀ ਉਹਨੂੰ ਦੇਈ ਦੀ, ਜਾਂ ਫਿੱਕੀ ਮੰਗੇ।
ਸ਼ੂਗਰ ਦਾ ਮਰੀਜ਼ ਵੀ ਪੀ ਸਕਦਾ ਇਹਨੂੰ?
ਸ਼ੂਗਰ ਦਾ ਮਰੀਜ਼ ਵੀ ਪੀ ਸਕਦਾ ਜੀ।
ਤੇ ਕਿੰਨੇ ਟਾਈਮ 'ਚ ਤਿਆਰ ਹੁੰਦਾ ਇੱਕ ਵਾਰੀ ਘੋਟਾ? ਜਦੋਂ ਮੈਂ ਲਿਖਿਆ ਪਿਛਲੇ ਲਗਾਤਾਰ ਰਗੜ ਰਹੇ ਨੇ ਉਹ,
ਹਾਂਜੀ, ਇੱਕ ਘੰਟਾ, ਯਾਨੀ ਕਿ ਘੰਟੇ ਦੇ ਵਿੱਚ ਮਾਲ ਤਿਆਰ ਹੋ ਜਾਂਦਾ ਵਾ ਸਾਰਾ। ਜੇ ਆਪਾਂ ਥੋੜ੍ਹਾ ਬਣਾਉਂਦੇ ਹਾਂ ਤਾਂ ਅੱਧਾ ਘੰਟਾ ਵੀ ਲੱਗਦਾ।
ਕਿੰਨੇ ਕੁ ਗਲਾਸ ਬਣ ਜਾਂਦੇ ਆ ਫਿਰ ਇਹਦੇ ਨਾਲ?
ਜਦੋਂ ਆਪਾਂ ਇੱਕ ਵਾਰੀ ਬਣਾਉਂਦੇ ਹਾਂ ਘੋਟਾ, ਇਹਦੇ 15-20 ਗਲਾਸ ਬਣ ਜਾਂਦੇ ਆ।
15-20। ਤੇ ਦਿਨ 'ਚ ਵਿਕ ਜਾਂਦੇ ਆ, 100 ਗਲਾਸ ਵਿਕ ਜਾਂਦਾ ਹੈ?
100 ਨਹੀਂ ਜੀ, ਇਹਦੇ 70-80 ਅਜੇ ਵਿਕਦੇ ਨੇ ਸਾਡੇ।
ਸੱਤਾ।
ਨਹੀਂ ਨਹੀਂ, ਬਹੁਤ ਵਧੀਆ ਜੀ। ਇਹ ਤਾਂ ਹੈ ਹੀ ਇੱਕ ਹੁੰਦੇ ਆ ਵੀ ਦੇਸੀ ਆ, ਵੀ ਪਹਿਲਾਂ ਐਂ ਸੀਗਾ ਵੀ ਘਰੇ ਰਗੜਦੇ ਸੀ, ਵੀ ਹੁਣ ਚਲੋ ਮਿਲਣ ਲੱਗ ਗਈ, ਵੀ ਐ ਮਿਹਨਤ ਦਾ ਮਾਰਾ ਬੰਦਾ ਕਹਿੰਦਾ ਘੰਟਾ ਡੇਢ ਘੰਟਾ ਲੱਗਦਾ ਆ, ਵੀ ਚਲੋ ਇੱਥੇ ਆਉਂਦੇ ਆ, ਪੈਸੇ ਦੇ ਕੇ ਪੀ ਕੇ ਟਾਈਮ ਬਚਦਾ ਜਾਂ ਕੁਛ ਹੈ।
ਕਿੱਦਾਂ ਦਾ ਟੇਸਟ ਲੱਗਾ?
ਬਹੁਤ ਵਧੀਆ, ਜਿੱਦਾਂ ਘਰੇ ਬਣਾ ਕੇ ਅਸੀਂ ਪੀਂਦੇ ਹਾਂ, ਸੇਮ ਐਜ਼ it is ਉੱਦਾਂ ਦਾ ਹੀ ਹੈ। ਨਹੀਂ, ਬਹੁਤ ਵਧੀਆ ਹੈ, ਵਧੀਆ ਨਹੀਂ, ਬਹੁਤ ਵਧੀਆ ਚੀਜ਼ ਹੈ।
ਲੱਗਦਾ ਪਿਆ ਵਧੀਆ।
ਜਿਵੇਂ ਹੁਣ ਆਪਾਂ ਸੋਫਟ ਡਰਿੰਕ ਵਗੈਰਾ, ਕੋਲਡ ਡਰਿੰਕ ਵਗੈਰਾ, ਉਸ ਤੋਂ ਤਾਂ ਕਿਤੇ ਵਧੀਆ ਚੀਜ਼ ਹੈ ਇਹ। ਸਾਰੀ ਨੈਚੁਰਲ ਚੀਜ਼ ਆ, ਕਾਜੂ ਬਦਾਮ ਪੈਣੇ ਆ, ਗੁਲਾਬ ਦੇ ਫੁੱਲ, ਇਲਾਇਚੀਆਂ ਵਗੈਰਾ ਸਾਰਾ ਕੁਝ ਪੈਂਦਾ, ਬਹੁਤ ਵਧੀਆ ਚੀਜ਼ ਹੈ ਜੀ ਇਹ। ਟੇਸਟ ਦਾ ਹੁੰਦਾ ਹੀ ਵਧੀਆ, ਫਿਰ ਹੁਣ ਇਲਾਇਚੀ ਪੈਣੀ ਆ, ਸਾਰੇ ਨੈਚੁਰਲ ਇੰਗਰੀਡੀਐਂਟਸ ਨੇ ਇਹ 'ਚ, ਤਾਂ ਓਕੇ ਹੀ ਹੋਣਾ ਹੈ।